Sunny Deol ਦੀ ਨੂੰਹ ਨੇ ਆਪਣੇ ਵਿਆਹ ਤੇ ਪਾਇਆ ਖੂਬ ਭੰਗੜਾ। ਕਰਨ ਦਿਓਲ ਦੇ ਦਾਦੇ ਤੇ ਚਾਚੇ ਨੇ ਵੀ ਖੂਬ ਡਾਂਸ ਕਰਕੇ ਲਾਈਆਂ ਰੌਣਕਾਂ। ਕਰਨ ਦਿਓਲ ਦਾ ਵਿਆਹ ਕੱਲ ਹੋ ਚੁੱਕਿਆ ਹੈ, ਇਹ ਤਾਂ ਸਾਰੇ ਜਾਣਦੇ ਆ। ਇਸ ਦੀਆਂ ਤਸਵੀਰਾਂ, ਵੀਡੀਓਜ਼ ਵੀ ਸਾਰਿਆਂ ਨੇ ਦੇਖ ਲਈਆਂ ਨੇ, ਲੇਕਿਨ ਕੁਝ ਹੁਣ ਇਨਸਾਈਡ ਵੀਡੀਓਜ਼ Sunny Deol ਦੇ ਬੇਟੇ ਦੇ ਫੰਕਸ਼ਨਸ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Sunny Deol ਨੇ ਵੀ ਕਿੰਨਾ ਇੰਜੋਏ ਕੀਤਾ ਤੇ ਉਹਨਾਂ ਦੀ ਨੂੰਹ ਨੇ ਵੀ ਆਪਣੇ ਵਿਆਹ ਤੇ ਜਦ ਗ੍ਰੈਂਡ ਐਂਟਰੀ ਲਈ ਤੇ ਸਾਰੇ ਦੇਖ ਕੇ ਹੈਰਾਨ ਰਹਿ ਗਏ। ਉਸਨੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਡਾਂਸ ਕੀਤਾ ਤੇ ਉਸ ਦੀ ਐਂਟਰੀ ਹੋਈ। ਇੰਨਾ ਹੀ ਨਹੀਂ, Sunny Deol ਦੇ ਫਾਦਰ ਯਾਨੀ ਕਿ ਧਰਮੇਂਦਰ ਨੇ ਵੀ ਜਦ ਆਪਣੇ ਪੋਤੇ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ ਤੇ ਸਾਰੇ ਹੀ ਜਾਣੇ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਏ। ਵੈਲ, ਤੁਸੀਂ ਵੀ ਦੇਖੋ ਇਹ ਤਮਾਮ ਵੀਡੀਓਜ਼। Sunny Deol ਦੀ ਨੂੰਹ ਨੇ ਆਪਣੇ ਵਿਆਹ ਤੇ ਪਾਇਆ ਖੂਬ ਭੰਗੜਾ। ਕਰਨ ਦਿਓਲ ਦੇ ਦਾਦੇ ਤੇ ਚਾਚੇ ਨੇ ਵੀ ਖੂਬ ਡਾਂਸ ਕਰਕੇ ਲਾਈਆਂ ਰੌਣਕਾਂ। ਕਰਨ ਦਿਓਲ ਦਾ ਵਿਆਹ ਕੱਲ ਹੋ ਚੁੱਕਿਆ ਹੈ, ਇਹ ਤਾਂ ਸਾਰੇ ਜਾਣਦੇ ਆ। ਇਸ ਦੀਆਂ ਤਸਵੀਰਾਂ, ਵੀਡੀਓਜ਼ ਵੀ ਸਾਰਿਆਂ ਨੇ ਦੇਖ ਲਈਆਂ ਨੇ, ਲੇਕਿਨ ਕੁਝ ਹੁਣ ਇਨਸਾਈਡ ਵੀਡੀਓਜ਼ Sunny Deol ਦੇ ਬੇਟੇ ਦੇ ਫੰਕਸ਼ਨਸ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Sunny Deol ਨੇ ਵੀ ਕਿੰਨਾ ਇੰਜੋਏ ਕੀਤਾ ਤੇ ਉਹਨਾਂ ਦੀ ਨੂੰਹ ਨੇ ਵੀ ਆਪਣੇ ਵਿਆਹ ਤੇ ਜਦ ਗ੍ਰੈਂਡ ਐਂਟਰੀ ਲਈ ਤੇ ਸਾਰੇ ਦੇਖ ਕੇ ਹੈਰਾਨ ਰਹਿ ਗਏ। ਉਸਨੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਡਾਂਸ ਕੀਤਾ ਤੇ ਉਸ ਦੀ ਐਂਟਰੀ ਹੋਈ। ਇੰਨਾ ਹੀ ਨਹੀਂ, Sunny Deol ਦੇ ਫਾਦਰ ਯਾਨੀ ਕਿ ਧਰਮੇਂਦਰ ਨੇ ਵੀ ਜਦ ਆਪਣੇ ਪੋਤੇ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ ਤੇ ਸਾਰੇ ਹੀ ਜਾਣੇ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਏ। ਵੈਲ, ਤੁਸੀਂ ਵੀ ਦੇਖੋ ਇਹ ਤਮਾਮ ਵੀਡੀਓਜ਼। Sunny Deol ਦੀ ਨੂੰਹ ਨੇ ਆਪਣੇ ਵਿਆਹ ਤੇ ਪਾਇਆ ਖੂਬ ਭੰਗੜਾ। ਕਰਨ ਦਿਓਲ ਦੇ ਦਾਦੇ ਤੇ ਚਾਚੇ ਨੇ ਵੀ ਖੂਬ ਡਾਂਸ ਕਰਕੇ ਲਾਈਆਂ ਰੌਣਕਾਂ। ਕਰਨ ਦਿਓਲ ਦਾ ਵਿਆਹ ਕੱਲ ਹੋ ਚੁੱਕਿਆ ਹੈ, ਇਹ ਤਾਂ ਸਾਰੇ ਜਾਣਦੇ ਆ। ਇਸ ਦੀਆਂ ਤਸਵੀਰਾਂ, ਵੀਡੀਓਜ਼ ਵੀ ਸਾਰਿਆਂ ਨੇ ਦੇਖ ਲਈਆਂ ਨੇ, ਲੇਕਿਨ ਕੁਝ ਹੁਣ ਇਨਸਾਈਡ ਵੀਡੀਓਜ਼ Sunny Deol ਦੇ ਬੇਟੇ ਦੇ ਫੰਕਸ਼ਨਸ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Sunny Deol ਨੇ ਵੀ ਕਿੰਨਾ ਇੰਜੋਏ ਕੀਤਾ ਤੇ ਉਹਨਾਂ ਦੀ ਨੂੰਹ ਨੇ ਵੀ ਆਪਣੇ ਵਿਆਹ ਤੇ ਜਦ ਗ੍ਰੈਂਡ ਐਂਟਰੀ ਲਈ ਤੇ ਸਾਰੇ ਦੇਖ ਕੇ ਹੈਰਾਨ ਰਹਿ ਗਏ। ਉਸਨੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਡਾਂਸ ਕੀਤਾ ਤੇ ਉਸ ਦੀ ਐਂਟਰੀ ਹੋਈ। ਇੰਨਾ ਹੀ ਨਹੀਂ, Sunny Deol ਦੇ ਫਾਦਰ ਯਾਨੀ ਕਿ ਧਰਮੇਂਦਰ ਨੇ ਵੀ ਜਦ ਆਪਣੇ ਪੋਤੇ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ ਤੇ ਸਾਰੇ ਹੀ ਜਾਣੇ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਏ। ਵੈਲ, ਤੁਸੀਂ ਵੀ ਦੇਖੋ ਇਹ ਤਮਾਮ ਵੀਡੀਓਜ਼।